ਪੰਡਤ ਸੀ।
ਅੱਛਾ ਜੀ।
ਪੰਡਤ ਤੇ ਗਰੀਬੀ ਬਹੁਤ। ਗਰੀਬੀ ਬਹੁਤ, ਉਹ ਦੂਰ ਦੁਰੇਡੇ ਜਾ ਕੇ ਨਾ ਤੇ ਰਲ ਗਿਆ।
ਅੱਛਾ।
ਰਲ ਗਿਆ ਤੇ ਉਦੋਂ ਟਾਈਮ ਇਹੋ ਜਿਹਾ, ਉਹਨੇ 100 ਰੁਪਈਆ ਸਾਲ ਦਾ ਜਿਹੜਾ ਪੈਸਾ ਬਣਦਾ ਸੀ ਉਦੋਂ। ਉਹਨੇ ਫਿਰ 4 ਸਾਲ ਲਾਏ।
ਠੀਕ ਐ।
4 ਸਾਲ ਲਾ ਕੇ 400 ਰੁਪਈਆ ਬਣਾ ਲਿਆ। 400 ਰੁਪਈਆ ਬਾਈ ਦਾ ਕਈਆਂ ਲੱਖਾਂ ਵਰਗਾ। ਆਂਹਦਾ ਲੈ ਵੀ ਹੁਣ ਚੱਲੀਏ, ਜਵਾਕਾਂ ਦਾ ਕੀ ਹਾਲ ਹੋਊ, ਕਿਵੇਂ ਭੁੱਖੇ ਤਿਹਾਏ ਮਰਦੇ ਹੋਣਗੇ, ਲੋਕਾਂ ਦਾ ਕੰਮ ਕਾਰ ਕਰਦੇ ਹੋਣਗੇ। ਤੇ ਚੱਲ ਹੁਣ ਨਾਲੇ ਆਪਾਂ ਪੈਸੇ ਦੇ ਆਈਏ ਤੇ ਨਾਲੇ ਆਪਾਂ ਮਿਲ ਆਈਏ। ਜਦੋਂ ਗਾਹਾਂ ਆਇਆ, ਮੂਹਰੇ ਦਰਿਆ।
ਅੱਛਾ ਜੀ।
ਦਰਿਆ ਤੇ ਗੋਤਾਖੋਰ। ਗੋਤਾਖੋਰ ਇੱਕ 100 ਰੁਪਈਏ ਚੁੰਬੀ ਮਾਰਦੇ ਆ ਸਮੁੰਦਰ 'ਚ, ਇੱਕ 100 'ਚ। ਕਿਸੇ ਨੂੰ ਕੁਛ ਨਿਕਲਦਾ, ਕਿਸੇ ਨੂੰ ਕੁਛ ਨਿਕਲਦਾ। ਜੂੜਾ ਈ ਬਣਿਆ ਪਿਆ ਜਾਣੀ। ਹਾਂ। ਬੜਾ ਕਿਸੇ ਨੂੰ ਧਨ ਨਿਕਲਿਆ, ਕਿਸੇ ਨੂੰ ਕੁਛ ਨਿਕਲੇ, ਕਿਸੇ ਨੂੰ।
ਠੀਕ ਐ।
ਉੱਥੇ ਆ ਕੇ ਜਦ ਉਹਦਾ ਵੀ ਹੈ ਦਿਲ, ਉਹਨੇ ਆਖਿਆ ਵੀ ਇੰਨਾ ਲੋਕਾਂ ਨੂੰ ਸਮਾਨ ਨਿਕਲੀ ਜਾਂਦਾ ਤੇ ਆਪਾਂ ਵੀ ਇੱਕ ਚੁੰਬੀ ਨਾਲ ਮਰਵਾ ਦਈਏ। ਉਹਨੇ ਬਈ 1 ਰੁਪਈਆ, 100 ਰੁਪਈਆ ਦਿੱਤਾ। ਦੇ ਕੇ 100 ਰੁਪਈਆ ਤੇ ਗੋਤੇਖੋਰਾਂ ਨੇ ਮਾਰੀ ਚੁੰਬੀ ਤੇ ਕਰੋਲੇ ਦੇ ਕੇ ਬਾਹਰ ਨਿਕਲਿਆ, ਆਖੇ ਰੇ ਭਰਾਵਾ, ਤੇਰੇ ਕਰਮ ਮਾੜੇ ਆ, ਬਹੁਤ ਕਰੋਲੇ ਦਿੱਤੇ ਵੀ ਸਾਨੂੰ ਕੁਛ ਨਹੀਂ ਥਿਆਇਆ। ਆਂਹਦਾ ਯਾਰ ਚੱਕ 100 ਹੋਰ ਚੱਕ।
ਠੀਕ ਐ।
100 ਹੋਰ ਦਿੱਤਾ। ਫੇਰ ਮਾਰੀ ਚੁੰਬੀ। ਫੇਰ ਜਦੋਂ ਕਰੋਲੇ ਦੇ ਕੇ ਨਿਕਲੇ ਬਾਹਰ, ਕੁਛ ਨਾ ਮਿਲਿਆ। ਉਹ ਆਖੇ ਯਾਰ ਵੀ ਭਰਾਵਾ, ਤੇਰੇ ਕਿਸਮਤ ਮਾੜੀ ਆ, ਕੋਈ ਚੀਜ਼ ਨਹੀਂ ਸਾਡੇ ਹੱਥ ਲੱਗੀ। ਕਹੰਦਾ ਵੀ ਭੈਣ 200 ਰਹਿ ਗਿਆ, 200 ਦੇ ਤਾ। ਚੱਲ 100 ਹੋਰ ਦੇ। 100 ਹੋਰ ਦੇ ਤਾ, ਫੇਰ ਮਰਵਾ ਤੀ ਚੁੰਬੀ। ਸਹੁੰ ਖਾ ਕੇ ਵੜ ਗਿਆ, ਲੈ ਆਉਣਾ ਕਹੀਂ ਵੀ ਕਿਉਂ ਜਾਣ ਕੇ ਆਉਂਦੇ ਆ, ਪਰ ਸਾਨੂੰ ਤੇ ਆਉਂਦਾ ਕੁਛ ਨਹੀਂ। ਫੇਰ ਖਾਲੀ ਆ ਗਏ। ਆਂਹਦੇ ਭਰਾਵਾ ਕੁਛ ਨਹੀਂ ਮਿਲਿਆ, ਤੇਰੀ ਕਿਸਮਤ ਮਾੜੀ ਆ। ਉਹ ਆਂਹਦਾ ਫਿਰ ਹੁਣ 100 ਰਹਿ ਗਿਆ ਮੇਰੇ ਕੋਲੇ, ਘਰੇ ਤਾਂ ਮੈਂ ਜਾਣ ਜੋਗਾ ਨਹੀਂ ਹੈ।
ਇੱਥੋਂ ਈ ਮੁੜ
ਇੱਥੋਂ ਈ ਮੁੜ ਜੂੰਗਾ। ਵੀ ਆਹ ਚੱਕੋ 100 ਰੁਪਈਆ ਤੇ ਇੱਕ ਚੁੰਬੀ ਹੋਰ ਲਾ ਦਿਓ। ਉਹ ਜਦੋਂ ਮਾਰੀ ਨਾ ਚੁੰਬੀ ਤੇ ਕੁੰਡੇ ਹੱਥ, ਪੇਟੀ ਆ ਗਈ ਹੱਥ 'ਚ ਕੁੰਡੇ ਵਾਲੀ। ਖਿੱਚ ਕੇ ਕੁੰਡੇ ਤੇ ਬਾਹਰ ਖਿੱਚ ਲਿਆ ਵੀ ਕਢਾ ਲਿਓ ਸਾਡੇ ਨਾਲ ਬਾਹਰ। ਇਹ ਬਾਹਰ ਕੱਢ ਲਈ। ਬਾਹਰ ਕੱਢ ਲਈ ਤੇ ਦੋਨੀਂ ਪਾਸੇ ਉਹਦੇ ਜਿੰਦੇ ਲੱਗੇ ਵੇ ਤੇ ਵਿੱਚੇ ਕੁੰਜੀਆਂ। ਉਹ ਗੋਤਾਖੋਰ ਕਹਿੰਦੇ ਵੀ ਖੋਲ੍ਹ ਕੇ ਦੇਖ ਲਈਏ ਆਪਾਂ। ਉਹਨੇ ਕਿਹਾ ਵੀ ਖੌਣੀ ਕੀ ਕੁਛ ਹੋਊ ਇਹਦੇ ਵਿੱਚ, ਵੀ ਇਹ ਨਾ ਬੇਈਮਾਨ ਹੋ ਜਾਣ।
ਅੱਛਾ।
ਉਹ ਕਹਿੰਦਾ ਵੀ ਨਹੀਂ, ਇਹ ਗੱਲ ਨਹੀਂ ਹੈ, ਵੀ ਤੁਸੀਂ ਮੇਰੇ ਸਿਰ ਤੇ ਧਰਾ ਦਿਓ ਕੇਰਾਂ। ਅੱਛਾ। ਮੈਂ ਆਪੇ ਘਰੇ ਆ ਕੇ ਖੋਲ੍ਹ ਲੂੰ। ਉਹਦੇ ਸਿਰ ਤੇ ਧਰਾ ਤੀ ਉਹਨਾਂ ਨੇ। ਚੱਕੀ ਤੁਰਿਆ ਆਉਂਦਾ, ਫੇਰ ਆਂਹਦਾ ਵੀ ਮਨਾ ਲਈ ਤਾਂ ਜਾਨਾ ਕੰਜਰਾ ਘਰੇ, ਜੇ ਘਰੇ ਜਾ ਕੇ ਖੋਲ੍ਹੀ, ਕੁਛ ਨਿਕਲਿਆ ਨਾ ਵਿੱਚੋਂ, ਫੇਰ ਕੀ ਕਰੇਂਗਾ?
ਹਾਂ।
4 ਸਾਲਾਂ ਬਾਅਦ ਜਾਣਾ। ਹਾਂ। ਫੇਰ ਉਹਨੇ ਅੱਗਾ ਪਿੱਛਾ ਦੇਖ ਕੇ ਵੀ ਹੁਣ ਕੋਈ ਨਹੀਂ ਕੋਲੇ ਤੇ ਹੁਣ ਖੋਲ੍ਹੀਏ।
ਠੀਕ ਐ।
ਉਹਨੇ ਲਾਹ ਲਈ ਰੰਜ ਜੀ ਦੇ ਵਿੱਚ, ਲਾਹ ਕੇ ਤੇ ਖੋਲ੍ਹੀ, ਖੋਲ੍ਹ ਕੇ ਫੇਰ ਜਦੋਂ ਚੱਕਿਆ ਤਾਂ ਢੱਕਣ, ਬਾਹਲਾ ਭਾਰਾ ਸੱਪ ਨਿਕਲਿਆ ਵਿੱਚੋਂ।
ਅੱਛਾ।
ਜਦੋਂ ਸੱਪ ਨਿਕਲਿਆ ਤੇ ਪੰਡਤ ਮੂਹਰੇ ਭੱਜ ਲਿਆ। ਸੱਪ ਮਗਰ ਭੱਜ ਲਿਆ। ਮਗਰ ਭੱਜਿਆ ਪਿਆ ਤੇ ਉਹਨੇ ਮੂਹਰ ਜਿਹੀ ਹੋ ਕੇ ਫੇਰ ਘੇਰ ਲਿਆ ਸੱਪ ਨੇ।
ਅੱਛਾ।
ਆਹਦਾ ਜਾ, ਤੈਨੂੰ ਇੱਕ ਛੁੱਟੀ ਹੋਰ ਦਿੱਤੀ। ਫੇਰ ਭੱਜਿਆ, ਫੇਰ ਘੇਰ ਲਿਆ। ਯੂੰ ਯਾਰ ਵੀ ਮਾਰਨਾ ਮੈਨੂੰ ਮਾਰ ਦੇ। ਹਾਂ। ਹੈਂ, ਮੈਥੋਂ ਭੱਜਿਆ ਨਹੀਂ ਜਾਂਦਾ। ਮੈਂ ਤਾਂ ਭਰਾਵਾ 400 ਰੁਪਈਆ ਕਮਾ ਕੇ ਲਿਆਇਆ ਸੀ 4 ਸਾਲਾਂ 'ਚ ਆਪਦੇ ਬੱਚਿਆਂ ਵਾਸਤੇ। ਉਹ 400 ਮੈਂ ਤੇਰੇ ਤੇ ਲਾਤਾ। ਹਾਂ। ਉਹ ਆਹਦਾ ਇਉਂ ਕਰ ਫੇਰ, ਜੇ 400 ਮੇਰੇ ਤੇ ਲਾਤਾ ਨਾ, ਤੇ ਤੈਨੂੰ ਵੀ ਧਨੀ ਕਰਕੇ ਤੋਰੂੰ। ਅੱਛਾ। ਤੇ ਮੇਰੇ ਨਾਲ ਆ ਜਾ। ਆਹਦਾ ਧਰਤੀ ਦੇ ਵਿੱਚ ਮੇਰਾ ਮਾਮਾ ਜਿਹੜਾ ਰਾਜਾ ਬਖਸ਼ਨਾਗਾ, ਤੇ ਤੈਨੂੰ ਉਹਦੇ ਕੋਲੇ ਲੈ ਕੇ ਚੱਲਦਾ।
ਠੀਕ ਐ।
ਮੈਂ ਵੀ ਚੰਗਾ ਚੱਲ। ਉਹ ਆਹਦਾ ਤੈਂ ਮੈਨੂੰ ਮਾਰ ਨਾ, ਖਾਣਾ ਨੂੰ ਮਰਜ਼ੀ ਖਾ ਜੀਂ, ਆਹਦਾ ਨਹੀਂ ਖਾਣਾ ਨਹੀਂ ਤੈਨੂੰ। ਜਦੋਂ ਗਾਹਾਂ ਗਿਆ ਤੇ ਸੱਪ ਮੂੰਹ ਕੰਨੀਓਂ ਵੜਦਾ ਖੱਡ 'ਚ, ਉਹ ਪੂਛ ਕੰਨੀਓਂ ਵੜਿਆ। ਅੱਛਾ। ਵੀ ਇਹ ਤੇ ਭੱਜ ਨਾ ਜਾਵੇ।
ਠੀਕ ਐ।
ਜਦੋਂ ਮੂੰਹ ਰਹਿ ਗਿਆ ਇੰਨਾ ਕੁ ਤਾਂ, ਆਹਦਾ ਉੱਤੇ ਧਰ ਲਾ ਦੋਨੇ ਪੈਰ। ਪੰਡਤ ਕਹਿੰਦਾ ਵੀ ਇਹਨੇ ਮਾਰਨਾ ਈ ਆ, ਮਰਿਆ ਵਾ ਤਾਂ ਹੈਗਾ ਈ ਆ। ਦੋਨੇ ਪੈਰ ਧਰ ਕੇ ਆਹਦਾ ਮਾਰ ਝੋਸਾ ਥੱਲੇ ਨੂੰ, ਮਾਰਿਆ ਝੋਸਾ। ਸੱਤਵੇਂ ਪਤਾਲ ਜਾ ਵੜੇ।
ਅੱਛਾ।
ਉੱਥੇ ਜਾ ਵੜੇ, ਕਚਹਿਰੀ ਲੱਗੀ ਵੀ, ਇਹਦਾ ਮਾਮਾ ਰਾਜਾ ਬਣਿਆ ਪਿਆ। ਤੇ ਬੈਠਾ। ਬੈਠਾ ਤੇ ਜਾਂਦੇ ਹੋਏ ਨੇ ਦੱਸ ਤਾ ਉਹਨੂੰ।
ਅੱਛਾ।
ਆਹਦਾ ਲੈ ਇਉਂ ਕਰੀਂ ਵੀ ਜਦੋਂ ਮੈਂ ਜਾ ਕੇ ਸਾਰੀਆਂ ਗੱਲਾਂ ਦੱਸੀਆਂ ਤਾਂ ਮੇਰਾ ਮਾਮਾ ਖੁਸ਼ ਹੋ ਕੇ ਤੈਨੂੰ ਦੇਊਗਾ ਵੀ ਮੰਗ ਕੀ ਕੁਛ ਮੰਗਣਾ। ਤੂੰ ਕੁਛ ਨਾ ਮੰਗੀਂ। ਤੂੰ ਉਹਨੂੰ ਕਹਿ ਦੀਂ ਵੀ ਉਹਦਾ ਛਾਪ ਪਾਈ ਵੀ ਹੋਊਗੀ। ਅੱਛਾ। ਬੰਦਾ ਬਣਿਆ ਪਿਆ। ਹਾਂ। ਤੇ ਤੂੰ ਕਹਿ ਦੀਂ ਵੀ ਮੈਨੂੰ ਆਹ ਮੁੰਦਰੀ, ਤਿੰਨ ਵਾਰਾਂ ਨਾ ਕਰ ਦੀਂ। ਹਾਂ। ਤੇ ਚੌਥੀ ਵਾਰ ਤੂੰ ਮੁੰਦਰੀ ਮੰਗ ਲਈਂ। ਹਾਂ। ਮੁੰਦਰੀ ਮੰਗ ਲਈ, ਤੇਰੇ ਕੋਲੇ ਕਿਸੇ ਦਾ ਘਾਟਾ ਈ ਨਹੀਂ ਰਹਿਣਾ।
ਠੀਕ ਐ।
ਉਹ ਆਹਦਾ ਵੀ ਠੀਕ ਆ, ਉਹ ਡਰਿਆ ਵੀ ਮੈਨੂੰ ਮਾਰ ਨਾ, ਖਾਣਾ ਐਵੇਂ ਕਹੀ ਜਾਂਦਾ। ਜਦੋਂ ਗਾਹਾਂ ਗਏ, ਕਚਹਿਰੀ ਲੱਗੀ ਵੀ, ਜਾ ਕੇ ਫੇਰ ਉੱਠਿਆ, ਉੱਠ ਕੇ ਉਹ ਜੱਫੀ ਪਾ ਕੇ ਮਿਲਿਆ। ਅੱਛਾ। ਆਹਦਾ ਭਾਣਜੇ, ਭਾਣਜੇ, ਤੈਨੂੰ ਮੈਂ ਕਹਿੰਦਾ ਹੁੰਦਾ ਸੀ ਨਿੱਤ ਵੀ ਮਾਤ ਲੋਕ ਤੇ ਨਾ ਜਾਈਂ, ਮਾਤ ਲੋਕ ਤੇ ਨਾ ਜਾਈਂ, ਤੂੰ ਹਟਿਆ ਨਹੀਂ ਜਾਣੋਂ। ਤੂੰ ਕਿੰਨਿਆਂ 30 ਸਾਲਾਂ ਬਾਅਦ ਮੁੜਿਆ। ਹਾਂ। ਉਹ ਆਹਦਾ ਮਾਮਾ ਸੁਣ ਲਾ ਫੇਰ। ਬਈ ਜਦੋਂ ਮੈਂ ਮਾਤ ਲੋਕ ਤੇ ਗਿਆ, ਮੇਰੇ ਨੇੜੇ ਕੋਈ ਨਹੀਂ ਸੀ ਲੱਗਦਾ, ਗਾਲੜੂ ਗੂਲੜੂ। ਅੱਛਾ। ਕਿਸੇ ਦੇ ਮੈਂ ਕੀਲ ਚ ਨਹੀਂ ਸੀ ਆਉਂਦਾ। ਤੇ ਮੈਂ ਆਪਦੇ ਆਪ ਮੌਤ ਸਹੇੜ ਲਈ, ਜਦੋਂ ਕਿਸੇ ਦੇ ਘਰੇ ਵੜ ਗਿਆ, ਗਾਲੜੂ ਲਿਆਂਦੇ ਹੋ ਗਏ ਇਕੱਠੇ, ਤੇ ਮੈਂ ਆਹਦਾ ਪੇਟੀ 'ਚ ਵੜ ਗਿਆ। ਉਹ ਪੇਟੀ 'ਚ ਵੜ ਗਿਆ, ਉਹਨਾਂ ਨੇ ਢੱਕਣ ਲਾ ਤਾ ਪੇਟੀ ਦਾ। ਲਾ ਕੇ ਮਾਮਾ ਲਾਹ ਕੇ ਜਿੰਦੇ ਸਮੁੰਦਰ ਸਿੱਟ ਤੀ। 30 ਸਾਲ ਵਿੱਚ ਪਿਆ ਰਿਹਾ। ਆਹ ਫੱਕਰ ਨੇ 400 ਰੁਪਈਆ ਕਮਾਇਆ 4 ਸਾਲਾਂ 'ਚ। ਉਹ 400 ਈ ਮੇਰੇ ਤੇ ਲਾ ਕੇ ਤੇ ਮੈਨੂੰ ਕਢਾ ਕੇ ਲਿਆਇਆ। ਉਹ ਆਹਦਾ ਚੰਗਾ, ਫੇਰ ਮੈਂ ਇਹਨੂੰ ਪੁੱਛਦਾ ਹੁਣ ਇਹਦਾ ਹਾਲ। ਅੱਛਾ ਜੀ। ਆਹਦਾ ਹਾਂ ਭਾਈ, ਬਈ ਤੂੰ ਦੱਸ ਹੁਣ ਕੀ ਲੈਣਾ?
ਉਹ ਆਂਹਦਾ, ਤੇਰਾ ਦਿੱਤਾ ਸਭ ਕੁਛ ਆ, ਮੈਂ ਕੁਛ ਨਹੀਂ ਲੈਣਾ।
ਠੀਕ ਹੈ ਜੀ।
ਉਹ ਆਂਹਦਾ, ਦੂਸਰਾ ਵਚਨ ਆ। ਉਹ ਆਂਹਦਾ, ਉਹਨੇ ਦੱਸਤਾ ਸੀ ਸੱਪ ਨੇ, ਆਂਹਦਾ ਜਦੋਂ ਮੁੰਦਰੀ ਮੰਗੀ ਮੈਨੂੰ ਗਾਲਾਂ ਕੱਢੂ ਬਈ ਤੈਨੂੰ ਮੁੰਦਰੀ ਦੇ ਗੁਰ ਦਾ ਕੀ ਪਤਾ ਸੀ, ਮੇਰੇ ਭਾਣਜੇ ਦਾ ਬੇੜਾ ਬੈਠਾ। ਉਹ ਆਂਹਦਾ ਵੀ ਦੂਸਰਾ ਬਚਨ ਆ, ਬੱਚਾ ਮੰਗ ਕੁਛ। ਉਹ ਆਂਹਦਾ ਵੀ ਤੇਰਾ, ਉਹਦਾ ਤੀਸਰਾ ਬਚਨ ਆ, ਜਾਂ ਚੌਥਾ ਕਿਹਾ, ਆਂਹਦਾ ਜੇ ਬਾਹਲਾ ਦਿਲ ਆ ਤਾਂ ਮੈਨੂੰ ਮੁੰਦਰੀ ਦੇ ਦੇ। ਅੱਛਾ। ਆਂਹਦਾ ਬਹਿ ਗਿਆ ਬੇੜਾ ਮੇਰੇ ਭਾਣਜੇ ਦਾ।
ਠੀਕ ਹੈ।
ਤੈਨੂੰ ਇਹਦੇ ਗੁਣਾਂ ਦਾ ਕੀ ਪਤਾ ਸੀ? ਹਾਂ। ਉਹ ਆਂਹਦਾ ਵੀ ਤੂੰ ਗਾਲਾਂ ਕਾਹਤੋਂ ਕੱਢਦਾ, ਲੜਦਾ, ਦੇ ਨਾ ਮੈਨੂੰ, ਰੱਖ ਲੈ, ਰਹਿਣ ਦੇ।
ਠੀਕ ਹੈ।
ਆਂਹਦਾ ਨਹੀਂ, ਤੇਰੇ ਨਾਲ ਜ਼ਬਾਨ ਕੀਤੀ ਆ, ਤੈਨੂੰ ਮੁੰਦਰੀ ਲਾਜ਼ਮੀ ਦੇਊਂਗਾ।
ਅੱਛਾ ਜੀ।
ਪਰ ਇਹਦਾ ਹੁਣ ਗੁਣ ਸੁਣ ਲਾ। ਉਹ ਆਂਹਦਾ ਦੱਸ। ਆਂਹਦਾ ਪਹਿਲਾ ਗੁਣ ਇਹਦਾ ਇਹ ਆ ਬਈ ਹੋਰ ਤਾਂ ਕਿਸੇ ਨੂੰ ਕੀ ਦੱਸਣਾ ਇਹਦਾ ਗੁਣ, ਆਪਦੇ ਟੱਬਰ ਨੂੰ ਵੀ ਨਹੀਂ ਦੱਸਣਾ। ਸਕੇ ਟੱਬਰ ਨੂੰ, ਕਿਸੇ ਨੂੰ ਨਹੀਂ ਦੱਸਣਾ ਵੀ ਇਹ 'ਚ ਆਹ ਗੁਣ ਆ।
ਅੱਛਾ ਜੀ।
ਚੋਰੀ ਰੱਖਣੀ ਆ, ਹੱਥ 'ਚ ਪਾ ਕੇ ਰੱਖਣੀ ਆ, ਲਾਹੁਣੀ ਨਹੀਂ ਇਹ। ਗੁਣ ਇਹਦਾ ਇਹ ਆ, ਗੋਹਾ ਮਿੱਟੀ ਲੈਣਾ, ਲੈ ਕੇ ਪੋਚਾ ਲਾਉਣਾ, ਪੋਚਾ ਲੈ ਕੇ ਹੋਮ ਪਾ ਦੀਂ, ਹੋਮ ਪਾ ਕੇ ਰੱਖ ਕੇ ਮੁੰਦਰੀ ਮੱਥਾ ਟੇਕ ਦੀਂ ਵੀ ਹੇ ਬਾਕਸ਼ ਨਾਗ ਦੀਏ ਮੁੰਦਰੀਏ, ਅੱਗੇ ਤੂੰ ਉਹਦੇ ਕੋਲੇ ਸੀ, ਹੁਣ ਤੂੰ ਮੇਰੇ ਕੋਲੇ ਆ, ਮੈਨੂੰ ਆਹ ਚੀਜ਼ ਪੈਦਾ ਕਰ ਦੇ। ਤੈਨੂੰ ਉਹ ਚੀਜ਼ ਪੈਦਾ ਹੋ ਗਈ।
ਠੀਕ ਹੈ।
ਠੀਕ ਆ। ਚਲੋ, ਉਹ ਆਂਹਦਾ ਭਾਣਜੇ ਨੂੰ ਆ ਵੀ ਹੁਣ ਛੱਡ ਆ ਇਹਨੂੰ। ਉਹਨੇ ਮੁੰਦਰੀ ਲੈ ਲਈ, ਮੁੰਦਰੀ ਲੈ ਕੇ ਤੇ ਫਿਰ ਉਸੇ ਖੱਡ ਤੇ ਆ ਕੇ ਉਹ ਪਰਮੀ ਥਾਈਂ ਮਾਤ ਲੋਕ ਤੇ ਛੱਡ ਗਿਆ।
ਅੱਛਾ।
ਛੱਡ ਗਿਆ, ਉਹ ਵੀ ਕਹਿ ਕੇ ਗਿਆ, ਆਂਹਦਾ ਲੈ ਹੁਣ ਇਉਂ ਕਰੀਂ, ਮੁੰਦਰੀ ਸਾਂਭ ਕੇ ਰੱਖੀਂ, ਕਿਸੇ ਨੂੰ ਭੇਤ ਨਾ ਦੇਈਂ ਇਹਦਾ, ਸੱਪ ਕਹਿੰਦਾ। ਚੱਲ ਲੈ ਕੇ ਤੁਰ ਪਿਆ, ਤੁਰਿਆ ਵਾ ਤੇ ਗਾਹਾਂ ਇੱਕ ਸ਼ਹਿਰ ਆ ਗਿਆ, ਰਾਜਧਾਨੀ ਆ ਗਈ, ਹਨੇਰਾ ਹੋ ਗਿਆ। ਵੜ ਗਿਆ, ਵੜ ਕੇ ਤੇਰੇ ਵਰਗੇ ਮੁੰਡੇ ਬੈਠੇ, ਉਹਨਾਂ ਨੂੰ ਪੁੱਛਿਆ ਜੀ, ਭਾਈ ਮੈਂ ਰਾਤ ਕੱਟਣੀ ਆ। ਔਰ ਵੀ ਸਾਡੇ ਬੁੜ੍ਹੀ ਆ ਇੱਥੇ ਇੱਕ ਬਿਰਧ।
ਅੱਛਾ ਜੀ।
ਰੰਡੀ ਬੁੜ੍ਹੀ ਆ ਬਿਰਧ, ਤੇ ਉਹ ਪੁੰਨ ਕਰਦੀ ਆ, ਉਹ ਰਾਤ ਕਟਾਉਂਦੀ ਆ, ਰੋਟੀ ਟੁੱਕ ਵੀ ਦਿੰਦੀ ਆ, ਲੀੜਾ ਲੱਤਾ ਵੀ ਦਿੰਦੀ ਆ। ਤੇ ਉਹ ਰਾਤ ਕਟਾਉਂਦੀ ਆ, ਭਾਵੇਂ ਦੋ ਰਾਹੀ ਆ ਜਾਣ, ਚਾਰ ਰਾਹੀ ਆ ਜਾਣ। ਚਲੋ, ਛੱਡ ਆਏ ਉਹਦੇ ਕੋਲੇ। ਉਹ ਕਹਿੰਦੀ, ਪੁੱਤ ਇਉਂ ਕਰ ਵੀ ਤੂੰ ਬੈਠ, ਮੈਂ ਜਾਨੀ ਆਂ, ਮੈਂ ਲਿਆਉਣੀ ਆਂ ਮੰਗ ਕੇ ਆਟਾ, ਕਣਕ।
ਅੱਛਾ।
ਮੰਗ ਕੇ ਕਣਕ ਲਿਆ ਕੇ, ਅੱਗੇ ਪੁੱਤ ਚੱਕੇ ਕਿੱਥੇ ਹੁੰਦੇ ਸੀ, ਸਾਡੀ ਸੁਰਤ 'ਚ ਈ ਬੁੜ੍ਹੀਆਂ ਪੀਂਹਦੀਆਂ ਸੀ। ਅੱਛਾ। ਜਾਂ ਘਰਾਸ ਹੁੰਦੇ ਸੀ, ਹੈ ਹੀ ਨਹੀਂ ਸੀ ਕੁਛ।
ਠੀਕ ਹੈ।
ਨਿੱਤ ਪੀਹ ਕੇ ਨਿੱਤ ਪਕਾਉਣਾ ਜਾਂ ਘਰਾਸਾਂ ਤੇ ਕੱਢਣਾ। ਤੇ ਉਹ ਆਂਹਦੀ ਮੈਂ ਜਾਨੀ ਆਂ, ਪਹਿਲਾਂ ਕਣਕ ਲਿਆਊਂ ਕਿਸੇ ਤੋਂ ਮੰਗ ਕੇ, ਫੇਰ ਮੈਂ ਉਹ ਚੱਕੀ ਲਿਆ ਕੇ ਦਲੂੰਗੀ, ਫੇਰ ਮੈਂ ਰੋਟੀ ਲਾਹ ਕੇ ਦੇਊਂ। ਉਹ ਆਂਹਦਾ ਮਾਂ, ਤੂੰ ਅੜਕ ਜਾ ਜੇ ਮਾੜਾ ਜਿਹਾ। ਉਹ ਆਂਹਦੀ ਕੀ ਗੱਲ ਆ? ਤੂੰ ਮਾੜਾ ਜਿਹਾ ਅੜਕ ਜਾ, ਤੈਨੂੰ ਮੈਂ ਕਿਹਾ ਉਦੋਂ ਜਾਈਂ।
ਅੱਛਾ ਜੀ।
ਉਹ ਆਂਹਦੀ ਚੰਗਾ। ਤੇ ਉਹਨੇ ਲੈ ਕੇ ਨਾ ਗੋਹਾ, ਬੁੜ੍ਹੀ ਤੋਂ ਪਰਦੇ ਜੇ ਨਾਲ, ਵੀ ਦੇਖ ਲਈਏ ਆਪਾਂ। ਤੇ ਗੋਹਾ ਮਿੱਟੀ ਫੇਰਿਆ, ਪਾ ਕੇ ਹੋਮ ਤੇ ਮੁੰਦਰੀ ਧਰਤੀ। ਆਂਹਦਾ ਹੇ ਬਾਕਸ਼ ਨਾਗ ਦੀਏ ਮੁੰਦਰੀਏ, ਅੱਗੇ ਸੀ ਬਾਕਸ਼ ਨਾਗ ਕੋਲੇ, ਹੁਣ ਆ ਮੇਰੇ ਕੋਲੇ।
ਦੋ ਖਾਣੇ ਇਹੋ ਜਿਹੇ ਆ ਜਾਣ, ਦੋ ਥਾਲ ਖਾਣਿਆਂ ਦੇ, ਕਿਤੇ ਨਾ ਖਾਧੇ ਹੋਣ ਨਾ ਖਾਣੇ ਹੋਣ। ਮੁੰਦਰੀ ਉੱਡੀ ਤੇ 20-25, ਅੱਧੇ ਘੰਟੇ ਦੇ ਵਿੱਚ ਦੋ ਥਾਲ ਪੜਕ ਦੇਣੇ ਆ ਗਏ। ਇੱਕ ਉਹਨੇ ਖਾਧਾ, ਇੱਕ ਬੁੜ੍ਹੀ ਆਹਦੀ, ਪੁੱਤ ਕਿੱਥੋਂ ਲਿਆਂਦਾ? ਉਹ ਮਾਂ ਛਕ ਲਾ ਤੂੰ ਚੁੱਪ ਕਰਕੇ, ਤੈਂ ਕੀ ਪੁੱਛਣ ਰਹਿਣਾ। ਜਦੋਂ ਖਾ ਕੇ ਹਟੇ ਤੇ ਉਦੋਂ ਨੂੰ ਇੱਕ ਡੌਂਡੀ ਪਿੱਟਦਾ ਤੁਰਿਆ ਆਵੇ ਰਾਜੇ ਦੇ। ਉਹ ਰਾਜੇ ਦੀ ਡੌਂਡੀ ਇਉਂ ਪਿੱਟਦਾ ਸੀ, ਰਾਜਾ ਕਹਿੰਦਾ ਸੀ ਵੀ ਜਿਹੜਾ ਸਮੁੰਦਰ ਦੇ ਵਿੱਚ ਮਹਿਲ ਪਵਾ ਦੂ, ਉਹਨੂੰ ਨਾਲੇ ਅੱਧਾ ਰਾਜ ਦੇਊਂ ਤੇ ਨਾਲੇ ਆਪਦੀ ਕੁੜੀ ਦਾ ਡੋਲਾ ਦੇਊਂ।
ਠੀਕ ਐ।
ਕੁੜੀ ਵਿਆਹੂੰ। ਹੁਣ ਸਮੁੰਦਰ 'ਚ ਕਿੱਥੇ ਨਿਉਂ ਟਿਕਦੀ ਆ ਕਿਤੇ? ਹਾਂ। ਉਹ ਆਹਦਾ ਮਾਂ ਇਹ ਹੋਕਾ ਅਖੇ ਭਾਈ ਨਿੱਤ ਈ ਆਉਂਦਾ। ਜਾ ਕੇ ਮਾਂ ਕਹਿ ਆ ਵੀ ਮੇਰਾ ਮੁੰਡਾ ਪਵਾਊ। ਉਹ ਆਹਦੀ ਪੁੱਤ ਕਹਿ ਤਾਂ ਹੁੰਨੀ ਆ, ਇਹ ਨਾ ਹੋਵੇ ਤੜਕੇ ਨੂੰ ਤੂੰ ਭੱਜ ਜੇਂ, ਮੈਨੂੰ ਫਾਹੇ ਚੜ੍ਹਾ ਦੇਂ। ਨਹੀਂ, ਆਹਦਾ ਭੱਜਦਾ ਨਹੀਂ। ਉਹ ਗਈ, ਉਹਨੇ ਜਾ ਕੇ, ਜੀ ਮੇਰਾ ਮੁੰਡਾ ਸੁਣਾਊਗਾ।
ਠੀਕ ਐ।
ਗਲੀ ਨੰਬਰ, 9 ਨੰਬਰ ਸਭ ਲਿਖ ਲਿਆ। ਲਿਜਾ ਕੇ ਰਾਜੇ ਨੂੰ ਦੱਸਤਾ। ਤੇ ਰਾਜੇ ਨੇ ਭਾਈ ਤੜਕਿਓਂ ਬੰਦੇ ਭੇਜ ਤੇ।
ਠੀਕ ਐ ਜੀ।
ਲਿਆਓ ਸੱਦ ਕੇ। ਬੁੜ੍ਹੀ ਨੂੰ ਭੇਜ ਤਾ। ਆਹਦਾ ਤੂੰ ਇਉਂ ਕਰ ਮਾਂ, ਤੂੰ ਜਾ ਵੜ, ਉਹਨੂੰ ਕਹਿ ਦਈਂ ਮੇਰਾ ਮੁੰਡਾ ਸੁਣਾਊਗਾ। ਜਦੋਂ ਬੁੜ੍ਹੀ ਗਈ, ਲੈ ਗਏ ਆ ਕੇ, ਉਹ ਆਹਦਾ ਹਾਂ ਮਾਂ। ਉਹ ਆਹਦੀ ਜੀ ਮੇਰਾ ਮੁੰਡਾ ਸੁਣਾਊਗਾ। ਉਹ ਆਹਦਾ ਮੁੰਡੇ ਨੂੰ ਲਿਆਓ ਸੱਦ ਕੇ ਇਹਨੂੰ, ਰਾਜਾ ਕਹਿੰਦਾ।
ਅੱਛਾ ਜੀ।
ਵਜ਼ੀਰ ਮੁੰਡਾ ਸੱਦ ਲਿਆ। ਹਾਂ ਬਾਈ, ਮੋਹਲਤ ਕਰ, ਕਿੰਨੇ ਚਿਰ ਦੀ ਕਰਨਾ? ਕਿੰਨੇ ਚਿਰ ਚ ਪਾਵੇਂਗਾ? ਆਹਦਾ ਮੋਹਲਤ ਕਿਹੜੀ ਐ ਬਾਹਲੀ, ਰਾਤ ਦੀ ਮੋਹਲਤ ਆ, ਦਿਨ ਚੜ੍ਹਦੇ ਨੂੰ ਪਾ ਦੂੰ।
ਅੱਛਾ।
<laughs> ਉਹ ਆਹਦੇ ਮੌਤ ਆ ਇਹਦੀ। ਇਹਨੇ ਫਾਹੇ ਚੜ੍ਹਨਾ। ਵੀ ਭੈਣਾ ਭਾਵੇਂ ਸਾਰੇ ਸ਼ਹਿਰ ਨੂੰ ਲਾ ਦੇ ਤਾਂ ਨਹੀਂ ਉੱਥੇ ਤਾਂ ਇੱਟਾਂ ਢੋਈਆਂ ਜਾਣੇ ਰਾਤੇ ਰਾਤ। ਵੀ ਨਿਉਂ ਤਾਂ ਕਿਤੇ ਟਿਕਦੀ ਨਹੀਂ। ਵੀ ਇਹਨੇ ਮਰਨਾ। ਚੱਲ ਠੀਕ ਆ, ਚੰਗਾ ਬਈ। ਉਹਨੇ ਜਦੋਂ ਦੇਖਿਆ ਵੀ ਹਨੇਰਾ ਹੋ ਗਿਆ, ਉਹਨੇ ਗੋਹਾ ਮਿੱਟੀ ਲਿਆ, ਲਿਆ ਕੇ ਫੇਰਿਆ, ਰੱਖੀ ਮੁੰਦਰੀ, ਹੂੰ ਪਾ ਕੇ, ਮੱਥਾ ਟੇਕ ਕੇ, ਬਾਦਸ਼ਾਹ ਦੀਏ ਮੁੰਦਰੀਏ, ਅੱਗੇ ਸੀ ਉਹਦੇ ਕੋਲ, ਹੁਣ ਮੇਰੇ ਕੋਲੇ ਆ। ਮਹਿਲ ਪੈ ਜਾਣ, ਐਨ ਪਲਾਸਟਰ ਪੱਕਾ ਹੋ ਕੇ, ਅੱਛਾ। ਬਾਰੀ ਪੱਕਾ ਲਾ ਕੇ, ਐਨ ਹਨੇਰੇ ਹਨੇਰੇ ਐਨ ਕਰਕੇ ਪੂਰੀ ਕੰਬਲ ਤੇ ਆ ਜਾਈਂ। ਮੁੰਦਰੀ ਉੱਡੀ, ਉਲਟ ਕੇ 4 ਵਜੇ ਮੁੰਦਰੀ ਫਿਰ ਆਈ। ਜਦੋਂ ਆ ਗਈ ਮੁੰਦਰੀ, ਆ ਕੇ ਕੜੱਚ ਦੇਣੇ ਉਂਗਲ 'ਚ ਪਈ। ਉੱਠਿਆ, ਆਹਦਾ ਵੀ ਪੈ ਗਿਆ ਮਹਿਲ ਤਾਂ।
ਠੀਕ ਐ।
ਉਹ ਜਾ ਕੇ ਦੇਖਿਆ ਤੇ ਮਹਿਲ ਦਿਸੇ ਪਿਆ ਹੋਇਆ। ਹਾਂ। ਰਾਜਾ ਤੇ ਵਜ਼ੀਰ ਟੱਟੀ ਉੱਠੇ ਤੜਕਿਓਂ ਗਏ ਜਦੋਂ। ਰਾਜਾ ਕਹਿੰਦਾ, ਉਹ ਆਹ ਮਹਿਲ? ਹਾਂ ਬਈ, ਇਹ ਤਾਂ ਰਾਤੇ ਰਾਤ ਪਾ ਤੇ।
ਅੱਛਾ।
ਉਹ ਰਾਤੇ ਰਾਤ ਦੇਖੇ ਪਾਏ ਬਈ, ਸੱਦ ਲਿਆ। ਸੱਦ ਕੇ ਆਪਦੀ ਕੁੜੀ ਵਿਆਹ ਤੀ।
ਪੰਡਤ ਨਾਲ। ਅੱਛਾ ਜੀ। ਕੁੜੀ ਵਿਆਹ ਤੀ, اوہ ਮਹਿਲਾਂ 'ਚ ਈ ਰਹਿਣ ਲੱਗ ਗਿਆ। اوہ پچھلے اوہدا بھل ای گیا۔ ਪੰਡਤਣੀ وی بھل گیا، بچیاں نوں وی بھل گیا۔ نواں ویاہ ہو گیا، راجے دی کڑی مل گئی، راج مل گیا۔ اوہ کدوں باہمن چیتے اوہدے، باہمنی پنڈتنی۔ چل جدوں بھائی اوتھے رہن لگ گیا، اوہ رہندا تے موج کرے، دنے آ جایا کرے، رات نوں اوتھے رہیا کرے محل چ۔ اک دن کتے آیا، اک کتورا لے گیا چک کے۔ اچھا۔ چھوٹا جیہا کتورا۔ ہاں۔ چلو پال لیا۔ آہندا چل جتھے دو تھال منگاؤنے آں تے اک ہور منگا لیا کراں گے۔ ہاں۔ تے آپدی اوہ راجے دی کڑی نوں نہیں پتا لگن دتا۔ ٹھیک اے۔ پچھے وی اوہ وی کھانے کتھوں منگاؤنا توں؟
صحیح گل اے۔
باپو توں تاں آؤن نہیں دیندا، نہ کوئی آؤندا لے کے اپنا۔ ہاں۔ اوہ کہندا توں کی لینا، چپ کر کے چھک لیا کر۔ فیر اک دن آیا تے بلی دا بچہ مل گیا۔ اچھا۔ تے بلی دا بچہ لے گیا چک کے۔ اوہ چلو، جتھے اک تھال منگاؤن، تن منگاؤنے آ، اوتھے چار منگا لیا کراں گے۔ متھا ٹیکیا کرے، ٹیک کے اوہ پردے جیہے نال تے کہہ دیا کرے مندری نوں، آہ کھانا آ جے، تے چونہہ جنیاں دا کھانا آ جایا کرے۔ ٹھیک اے۔ چھک کے پے جایا کرنے، دنے آیا کرے، کچہری چ راجے دے برابر تے بیٹھ ساری دن رہیا کرے، رات نوں محلاں جا وڑیا کرے۔
ٹھیک اے۔
ایں ہوندا ہنگاؤندا کوئی ٹائم جدوں لنگھیا تے اوہنے جیہڑی کڑی سی نا راجے دی، اوہنوں ویاہی۔ اوہدے کیس سی سونے رنگے۔ اچھا۔ اوہنے کیس واہ کے تے پا کے ڈبی دے وچ تار تے۔
اچھا جی۔
جدوں تار تے، تے راجا کتے ہور راجا کتوں دا، اوہ کتے شکار جا کے آیا۔ شکار جا کے اوہنوں دس گئی وی ڈبی دھری جاندی آ۔
اچھا جی۔
اوہ نال وزیر نوں کہندا، ڈبی چ کچھ ہوؤگا، ڈبی چ دیکھ۔ جدوں ایہہ ڈبی پھڑی پھڑائی تے کھول کے دیکھی، آہندا وی جیہڑی آہ کیس آ، اوہ کہندا کیساں والی آ، جیہڑا بندہ تاں تاں انعام دیوں، تے جے زنانی آ فیر ویاہوں۔ اچھا۔ پتا لوو ایہدا۔
ٹھیک اے۔
اوہنے فیر بھائی دو ٹھگڑیاں سدیاں۔ اک نوں کہندا، کی کر دیں گی؟ اوہ آہندی، سامان پاڑوں۔ دوجی نوں، توں کی کریں گی؟ اوہ آہندی، پیڑھی لاہوں، ٹاکی نال دی کٹوں، سوئی چ دھاگا پاؤں، ٹاکی لا دوں سامان نوں۔ اوہنے اوہ رکھ لئی۔ رکھ کے وی آہ کیساں والی آ نا آہ، جے تاں بندہ تاں تاں انعام دیوں، جے زنانی آ تاں ویاہوں۔ اوہ آہندی، مینوں پتا کون آ ایہہ، کون آ؟ اوہ آہندی، فلانے راجے دی کڑی جیہنے محل پایا نا سمندر دے وچ، اوہ کڑی دے کیس آ ایہہ۔
اچھا۔
اوہ آہندا، فیر توں جا کے پتا لیا وی کیہڑے حساب نال محل پوایا، کون اوتھے رہندا، کیویں رہندا، کیہڑا ایہو جیہا گھر والا، کی اوہدی پاور آ، کیویں، سارا پتا لیا۔
ਉਹ ਆਂਹਦੇ ਵੀ ਠੀਕ ਆ। ਤੁਰ ਪਈ ਉਹ। ਜਾ ਕੇ ਤੇ ਕਮਲੀ ਰਮਲੀ ਬਣ ਗਈ ਜਮਾਂ।
ਅੱਛਾ।
ਬੂੰਦਾਂ ਬਾਂਦਾਂ ਖਿੰਡਾ ਲਈਆਂ, ਸਿੱਧੀ ਜਿਹੀ ਹੋ ਕੇ ਹੌਲੀ ਹੌਲੀ ਤੇ ਮਹਿਲਾਂ ਜਾ ਵੜੀ। ਮਹਿਲਾਂ ਜਾ ਵੜੀ, ਦੇਖ ਕੇ ਉਹਨੇ ਤਰਸ ਖਾਧਾ।
ਅੱਛਾ।
ਆਂਹਦੀ ਵੀ ਬੁੜ੍ਹੀ ਬਿਰਧ ਆ ਤੇ ਵਿਚਾਰੀ। ਉਹਨੇ ਫਿਰ ਨੁਹਾਈ ਧੁਆਈ, ਗੋਲੀ ਨੂੰ ਕਹਿ ਕੇ, ਗੋਲੀ ਨੂੰ ਨੁਹਾ ਨੁਹਾ ਤੇ ਗੋਲੀ ਸੀ ਕੋਲੇ ਇੱਕ ਰੱਖੀ। ਵਧੀਆ ਲੀੜਾ ਕੱਪੜ ਪਾਇਆ ਤੇ ਕੋਲੇ ਰਹਿਣ ਲੱਗ ਗਈ।
ਅੱਛਾ ਜੀ।
ਅੱਜ ਹੋਰ ਭਲਕ ਹੋਰ, ਅੱਜ ਹੋਰ ਦੇਣੀ। ਉਹ ਕੁਛ ਤਿੱਖੀ ਜਿਹੀ ਹੁੰਦੀ ਤੁਰੀ ਜਾਵੇ।
ਆਹੋ।
ਬਈ ਜਾਣ ਕੇ ਵੀ ਸੁਰਤ ਜਿਹੀ ਆ ਗਈ ਨੁਹਾਈ ਨੂੰ, ਰੋਟੀ ਰਾਟੀ ਖਾਂਦੀ ਨੂੰ। ਉਹ ਕਹਿੰਦਾ ਚੱਲ ਕੋਈ ਨਹੀਂ, ਚੱਲ, ਕਹਿੰਦਾ ਉੱਥੇ ਇੱਕ ਥਾਲ ਪੰਜ ਕੁੱਤੇ ਦਾ ਮੰਗਾਉਂਦੇ ਆ ਤੇ ਦੋ ਦੋ ਤੇ ਚਾਰ ਤੇ ਇੱਕ ਗੋਲੀ, ਪੰਜ ਮੰਗਾਉਂਦੇ ਆ, ਇੱਕ ਹੋਰ ਮੰਗਾ ਲਿਆ ਕਰੂੰ, ਕੋਈ ਨਹੀਂ, ਇਹਦਾ ਰੱਖ ਲਾ।
ਹਾਂ, ਜਦੋਂ ਕੋਈ ਤੋੜ ਨਹੀਂ ਹੁੰਦੀ ਉਦੋਂ ਗਿਣਦਾ ਨਹੀਂ ਬੰਦਾ।
ਹਾਂ। ਹਾਂ, ਜਦੋਂ ਉਹ ਟਾਈਮ ਲੰਘ ਗਿਆ, ਸਾਰਾ ਉਹਨੇ ਫਿਰ ਭੇਤ ਪਾਇਆ। ਫੇਰ ਚਾਹ ਪੀ ਲਾਂਗੇ, ਬੰਦ ਕਰਨਾ ਫੇਰ ਪਾ। ਤੇ ਉਹ ਭਾਈ ਆਖਰ ਨੂੰ ਰਹਿਣ ਲੱਗ ਗਈ, ਹੌਲੀ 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 ਪੂਰਾ ਭੇਤ ਸੀ ਦਾ, ਜਾਣ ਕੇ ਕਮਲੀ ਬਣੀ ਵੀ। ਹੌਲੀ ਹੌਲੀ ਪੂਰਾ ਭੇਤ, ਫੇਰ ਤਾਂ ਆਪ ਹੀ ਲੱਗ ਗਈ ਕੰਮ ਕਾਰ ਕਰਨ। ਤੇ ਫੇਰ ਉਹਨੇ ਉਹ ਕੁੜੀ ਚੱਕੀ ਰਾਜੇ ਦੀ।
ਅੱਛਾ।
ਉਹਦੇ ਘਰਾਂ ਵਾਲੀ। "ਪੁੱਤ, ਇਹ ਪੁੱਤ ਖਾਣੇ ਕਿੱਥੋਂ ਲਿਆਉਂਦਾ ਹੈਂ? ਆਪਾਂ ਜਾਂਦੇ ਨਹੀਂ, ਸ਼ਹਿਰ ਨਹੀਂ ਜਾਂਦੇ, ਬਾਜ਼ਾਰ 'ਚ ਨਹੀਂ ਜਾਂਦੇ, ਤੇ ਖਾਣੇ ਜੇ ਨਿੱਤ ਨਵੇਂ ਤੋਂ ਨਵੇਂ ਬਣਾਉਂਦਾ।"
ਲਾ ਤੀ ਅੱਗ।
ਲਾ ਤੀ। ਅਰੇ ਮੈਨੂੰ ਨਹੀਂ ਪਤਾ ਕਿੱਥੋਂ ਬਣਾਉਂਦਾ, ਉਹਨੂੰ ਨਹੀਂ ਪਤਾ। ਤੇ ਪੁੱਤ ਤੂੰ ਪੁੱਛਦਾ ਫਿਰ, ਤੈਨੂੰ ਨਾ ਦੱਸੂ, ਦੱਸੂ ਕਿਹਨੂੰ? ਇਹੋ ਜਿਹੀ ਫਿਰ ਮੂੜੀ ਚਾੜ੍ਹੀ ਪੈ ਗਈ, ਫਿਰ ਲੱਗ ਗਈ ਮਗਰ ਉਹ।
ਠੀਕ ਹੈ।
ਮਗਰ ਮੈਂ ਨਾ ਹੀ ਹਟੀ, ਨਾ ਹੀ ਹਟੀ। ਉਹਨੇ ਫਿਰ ਅੱਕੇ ਬਨੇ ਦੱਸਤਾ। ਆਂਹਦਾ ਵੀ ਇਹਦੇ ਵਿੱਚ ਕਰਾਮਾਤ ਆ ਸਾਰੀ।
ਪੱਟਿਆ ਗਿਆ।
ਫੇਰ ਤਾਂ ਜੀ ਉਹ ਆਪ ਲੱਗ ਗਈਆਂ ਬਣਾਉਣ, ਉਹ ਬੁੜ੍ਹੀ ਲੱਗ ਗਈ।
ਠੀਕ ਹੈ।
ਉਹਦਾ ਪੈ ਜਾ ਬੁੜ੍ਹੀ ਆ, ਟੇਕ ਕੇ ਮੱਥਾ, ਕਹਿੰਦੇ ਬਾਕਸ ਨਾਗ ਕੋਲੇ ਸੀ, ਫੇਰ ਮੁੰਡੇ ਕੋਲੇ, ਹੁਣ ਮੇਰੇ ਕੋਲੇ ਆ, ਆਹ ਚੀਜ਼ ਬਣ ਜੇ। ਐਂ ਬਣ ਜੇ ਕਰਦੇ ਕਰਦੇ ਤੇ ਭਾਈ ਇੱਕ ਦਿਨ ਉਹ ਕਿਤੇ ਗਰਮੀ ਦਾ ਮਹੀਨਾ, ਤੇ ਉਹਦਾ ਸੌਂ ਗਏ। ਜਦੋਂ ਸੌਂ ਗਏ ਤੇ ਇਹਨੇ ਦੇਖਿਆ ਵੀ ਸੁੱਤੇ ਪਏ ਆ। ਇਹਨੇ ਮੁੰਦਰੀ ਧਰੀ, ਮੱਥਾ ਟੇਕਿਆ, ਟੇਕ ਕੇ ਕਹਿੰਦੀ, "ਹੇ ਬਾਕਸ ਨਾਗ ਦੀ ਮੁੰਦਰੀਏ, ਅੱਗੇ ਸੀ ਮੁੰਡੇ ਕੋਲੇ, ਬਾਕਸ ਕੋਲੇ, ਫਿਰ ਮੁੰਡੇ ਕੋਲੇ, ਹੁਣ ਮੇਰੇ ਕੋਲੇ ਆ। ਮੇਰਾ ਮੰਜਾ ਤੇ ਰਾਣੀ ਦਾ ਮੰਜਾ ਤੇ ਇਹ ਮੁੰਡੇ ਦਾ, ਰਾਜੇ ਦਾ ਮੁੰਡਾ, ਸਾਡੇ ਮੰਜੇ ਚੱਕ ਕੇ ਫਲਾਣੇ ਰਾਜੇ ਦੀ ਕਚਹਿਰੀ ਜਾ ਵੜਨ।"
ਅੱਛਾ।
ਰਾਤ ਨੂੰ। ਹਾਂ। ਤੇ ਉਹ ਤਾਂ ਭਾਈ ਮਾਰੇ ਲੈ ਗਈ ਚੱਕ ਕੇ ਉੱਥੇ।
ਠੀਕ ਹੈ।
ਜਦੋਂ ਲੈ ਗਈ ਤੇ ਉਹਨਾਂ ਨੇ ਭਾਈ, ਉਹ ਕਹਿੰਦੀ ਵੀ ਮੈਨੂੰ ਤਾਂ ਚੱਕ ਕੇ ਲਿਆਈ ਆ, ਉਹ ਆਂਹਦਾ ਕਿੱਥੇ ਆਉਣਾ ਸੀ, ਆ ਗਈ। ਬਸ ਹੁਣ ਨਹੀਂ ਤੂੰ ਮਹਿਲਾਂ ਦੇ ਵਿੱਚ ਛੱਡਤੀ, ਉਹਦੇ ਨਾਲ ਕਰ ਲਿਆ ਵੀ 12 ਸਾਲ ਉਹ ਆਂਹਦੀ ਮੈਂ ਤੇਰਾ ਅੰਗ ਨਹੀਂ ਕਰਾਉਣਾ, ਵਿਆਹ ਨਹੀਂ ਕਰਾਉਣਾ 12 ਸਾਲ। ਉਹ ਚੰਗਾ ਸੀ ਜ਼ਮਾਨਾ। ਜਾਂ ਤਾਂ ਲੀੜਿਆਂ ਦਾ ਬਦਨ ਦਾ ਕਰ ਲੈ, ਮੈਂ ਤੇਰਾ ਵਿਆਹ ਨਹੀਂ ਕਰਾਉਣਾ ਮੈਂ, ਜਿਹਨਾਂ ਲੀੜੇ ਨਹੀਂ ਪਾੜਦੇ, ਤੇ ਜਾਂ ਕਰ ਲੈਣਾ ਸੀ 12 ਸਾਲ ਦਾ।
ਅੱਛਾ।
ਕਰ ਲਿਆ۔ جیہڑی اوہ ਮੁੰਦਰੀ ਸੀ, ਮੁੰਦਰੀ ਲਿਆ ਕੇ ਰਾਜੇ ਨੂੰ ਫੜਾ ਤੀ। ਅੱਛਾ। ਰਾਜਾ ਕੀ ਕਰਿਆ ਕਰੇ, ਆਪਦੇ ਪੈਣ ਵੇਲੇ ਆ ਕੱਢ ਕੇ ਤਾਂ ਰਾਤ ਨੂੰ ਇੱਥੇ ਜਾੜ ਚੜ੍ਹਾ ਲਿਆ ਕਰੇ। ਅੱਛਾ। ਜਾੜ 'ਚ, ਫੜਾਉਂਦਾ ਨਹੀਂ ਸੀ ਕਿਸੇ ਨੂੰ। ਰਾਤ ਨੂੰ ਕੋਈ ਲਾਹ ਨਾ ਲਵੇ, ਜਾੜ 'ਚ ਪਾਉਣੇ। ਯਾਰ, ਐਂ ਕਰਦੇ ਕਰਾਉਂਦੇ ਭਾਈ, ਜਦੋਂ ਉਹਨੂੰ ਪਤਾ ਲੱਗਿਆ ਤੇ ਇਕੱਲਾ ਮੁੰਡਾ ਹੀ ਰਹਿ ਗਿਆ, ਕੁੱਤਾ ਰਹਿ ਗਿਆ ਤੇ ਬਿੱਲੀ ਰਹਿ ਗਈ। ਹਾਂ। ਉਹ ਫਿਰ ਕਹਿੰਦੇ ਵੀ ਕੁੱਤਾ ਬੋਲਦਾ, ਕੁੱਤਾ ਕਹਿੰਦਾ ਵੀ, ਬਿੱਲੀ ਕਹਿੰਦੀ, "ਚੱਲ ਆਪਾਂ ਪਤਾ ਲੈ ਆਈਏ ਰਾਣੀ ਦਾ, ਵੀ ਕਿੱਧਰ ਲੈ ਗਈ।" ਅੱਛਾ। ਉਹਨੂੰ ਕਹਿੰਦੇ, "ਤੂੰ ਮਾੜਾ ਜਿਹਾ ਦਿਲ ਧਰ ਦੇ, ਅਸੀਂ ਜਾਂਦੇ ਆਂ।" ਕੁੱਤਾ ਤੇ ਬਿੱਲੀ। ਉਹ ਆਂਹਦਾ ਵੀ ਚੰਗਾ। ਚੱਲ ਪਏ ਬਿੱਸ ਦੀ ਬਾਸ਼ਨਾ ਲੈ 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 ਤੇ ਉਹ ਸ਼ਹਿਰ ਜਾ ਵੜੇ। ਜਦੋਂ ਸ਼ਹਿਰ ਜਾ ਵੜੇ, ਬਿੱਲੀ ਆਂਹਦੀ ਵੀ ਤੇ ਗੱਲ ਸੁਣ ਲਾ, ਹੁਣ ਆ ਤੇਰਾ ਦਿਨ ਕੰਮ, ਕਿ ਦਿਨ ਆ। ਹਾਂ। ਮੈਨੂੰ ਕੁੱਤਿਆਂ ਨੇ ਲੰਘਣ ਦੇਣਾ। ਹੁਣ ਤੂੰ ਲੈ ਬਿਲਕ, ਆਪਣੀ ਰਾਣੀ ਕਿੱਥੇ ਆ? ਰਾਤ ਨੂੰ ਮੈਂ ਲਿਆਊਂ ਬਿਲਕ। ਉਹ ਕੁੱਤਾ ਫਿਰਦਾ, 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 ਉਹ ਬਾਸ਼ਨਾ ਲੈਂਦਾ ਲੈਂਦਾ ਤੇ ਰਾਣੀ ਦੇ ਮਹਿਲਾਂ ਦੇ ਮੂਹਰੇ ਜਾ ਕੇ ਚੂਕ ਊ, ਊ, ਉਹ ਰੋਣ ਜਿਹੇ ਲੱਗਿਆ। ਉਹਨੇ ਬਾਤ ਸਿਆਣ ਲਈ। ਅੱਛਾ। ਉਹ ਕਹਿੰਦੀ, "ਬਾਰ ਖੋਲ੍ਹੋ ਗੋਲੀਆਂ ਨੂੰ।" ਬਾਰ ਖੋਲ੍ਹਿਆ, ਕੁੱਤਾ ਭੱਜ ਕੇ ਚੜ੍ਹ ਗਿਆ ਤਾਂ। ਸਤਯੁਗੀ ਵੇਲਾ ਸੀ, ਜਾਨਵਰ ਬੋਲਦੇ ਸੀ। ਫਿਰ ਉਹਨਾਂ ਪੁੱਛਿਆ ਉਹਨੂੰ, ਗੱਲਬਾਤ ਕੀਤੀ, ਗੋਲੀਆਂ ਪਰੇ ਕਰਤੀਆਂ। ਉਹ ਕਹਿੰਦਾ ਵੀ ਮੈਂ ਤੇ ਬਿੱਲੀ ਦੋਨੇ ਆਏ ਆਂ। ਬਈ ਤੈਨੂੰ ਲੈਣ ਆਏ ਆਂ ਤੇ ਮੁੰਦਰੀ ਦੱਸ ਕਿੱਥੇ ਆ? ਅੱਛਾ। ਉਹ ਆਂਹਦੀ ਮੁੰਦਰੀ ਆ, ਜਿਹੜੀ ਮੁੰਦਰੀ ਆ ਰਾਜੇ ਦੇ ਕੋਲੇ। ਤੇ ਰਾਜਾ ਜਦੋਂ ਪੈਂਦਾ ਰਾਤ ਨੂੰ ਤੇ ਆਪਦੀ ਜਾੜ 'ਚ ਪਾ ਕੇ ਪੈਂਦਾ। ਉਹ ਆਂਹਦਾ ਵੀ ਠੀਕ ਆ। ਚੱਲ ਕੁੱਤਾ ਮੁੜਿਆ, ਕੁੱਤੇ ਨੇ ਆ ਕੇ ਫਿਰ ਬਿੱਲੀ ਨੂੰ ਦੱਸਿਆ, ਆਂਹਦਾ ਵੀ ਰਾਣੀ ਨਾਲ ਗੱਲ ਕਰ ਆਏ ਆਂ, ਜਿਹੜੀ ਮੁੰਦਰੀ ਆ, ਮੁੰਦਰੀ ਰਾਜੇ ਦੇ ਕੋਲੇ ਆ, ਉਹ ਪੈਂਦਾ ਜਾੜ 'ਚ ਲੈ ਕੇ, ਤੇ ਦਾਲੇ ਲੱਗੇ ਵੇ ਆ ਪਹਿਰੇ ਰਾਤ ਨੂੰ। ਅੱਛਾ ਜੀ। ਰਾਜੇ ਦੇ ਦਾਲੇ ਪਹਿਰੇ ਆ ਵੀ ਕੋਈ ਆਵੇ ਨਾ। ਬਿੱਲੀ ਆਂਹਦੀ, ਚਲੋ ਹੁਣ ਮੇਰਾ ਮੌਕਾ, ਹੁਣ ਮੈਂ ਜਾਂਦੀ ਆਂ। ਬਿੱਲੀ ਗਈ, ਜਾ ਕੇ ਤੇ ਉਹਨੇ ਪਹਿਲਾਂ ਰਾਣੀ ਨੂੰ ਮਿਲੀ। ਰਾਣੀ ਨੂੰ ਪੁੱਛ ਕੇ ਸਾਰੀ ਗੱਲਬਾਤ, ਉਹ ਆਂਹਦੀ ਵੀ ਜਾੜ 'ਚ ਲੈ ਕੇ ਪੈਂਦਾ, ਮਹਿਲਾਂ ਦੇ ਵਿੱਚ ਪਹਿਰੇ ਲੱਗੇ ਵੇ ਆ, ਵੀ ਉਹ ਲਿਆ ਕਿਸੇ ਸਕੀਮ ਨਾਲ ਮੁੰਦਰੀ ਲੈ ਕੇ ਫੇਰ ਤੁਸੀਂ ਸਾਰਾ ਕੰਮ ਕਰ ਸਕਦੇ ਹੋ ਤੇ ਉਹਨਾਂ ਕੁਛ ਨਹੀਂ ਹੋਣਾ। ਚੱਲ, ਉਹ ਗਈ ਜਾ ਕੇ ਤੇ ਉਹਨੇ ਤਾਂ ਉਹਨੂੰ ਰਾਣੀ ਨੂੰ ਕਹਿੰਦੀ ਵੀ ਦੇਸੀ ਘਿਓ ਵਾਲੀ ਬਾਰੀ ਖੋਲ੍ਹ ਦੇ। ਅੱਛਾ। ਉਹਨੇ ਬਾਰੀ ਖੋਲ੍ਹ ਤੀ। ਜਦੋਂ ਬਾਸ਼ਨਾ ਆਈ ਤੇ ਚੂਹੇ ਆ ਗਏ। ਅੱਛਾ। ਚੂਹੇ ਆ ਗਏ ਤੇ ਉਹਨੇ ਪੜਕ ਦੇਣੇ ਇੱਕ ਚੂਹਾ ਬਿੱਲੀ ਨੇ ਫੜਿਆ। ਚੂਹੇ ਭੱਜ ਗਈ, ਉਹ ਪੂਛੋਂ ਲੰਡਾ ਮੇਰਾ ਸਾਲਾ। ਅੱਛਾ। ਉਹ ਚੂਹਾ ਚਿਰ ਚਿਰ ਕਰੇ, ਬਿੱਲੀ ਆਂਹਦੀ ਗੱਲ ਸੁਣ ਲਾ ਬਈ ਤੈਨੂੰ ਮਾਰਨਾ ਨਹੀਂ, ਤੈਨੂੰ ਕਰਨਾ ਨਹੀਂ, ਤੂੰ ਆ ਲੰਡਾ, ਤੂੰ ਨਹੀਂ ਮੇਰੇ ਕੰਮ ਦਾ। ਅੱਛਾ। ਮੈਨੂੰ ਚਾਹੀਦਾ ਪੂਛ ਵਾਲਾ, ਇੱਥੇ ਲਿਆ ਕੇ ਛੱਡ ਦੂੰ। ਤੇ ਮੈਨੂੰ ਪੂਛ ਵਾਲਾ ਚੂਹਾ ਵਾਲਾ ਲਿਆ ਕੇ ਦੇ। ਅੱਛਾ। ਲੰਮੀ ਪੂਛ। ਉਹ ਆਂਹਦਾ ਵੀ ਮੈਨੂੰ ਛੱਡ ਦੇ, ਮੈਂ ਹੁਣੇ ਲਿਆਉਣਾ ਜਾ ਕੇ।
اوہنے چھڈ تا جا کے، میرے سالیو دیسی گھیو والی رانی دی باری کھلی آ، سوں گئی چھڈ کے۔ رج کے کھاؤ، میں تاں کھا آیا۔ دو تناں نوں لے کے جدوں آیا تے بلی بیٹھی شہہ جیہا لا کے، اوہنے پڑک دینے اک پھڑ لیا۔ پھڑ کے اوہنوں چر چر کرن لگ گیا۔ اوہنوں کہندی، تینوں مارنا نہیں، کچھ نہیں کرنا، تینوں لے کے جانا راجے کولے، منجے دے کولے چھڈ دوں، پاوے تھائیں چڑھ کے اینی پوچھ اوہدے نک چ دے دئیں۔ اچھا۔ بس اینا کم کراؤنا تیتھوں۔ اوہ آہندا وی ٹھیک آ۔ اوہ لے گیا، لجا کے راجا ہولی ہولی نا، اک کہندا بلی گئی اوئے، پہرےدار کہندا بلی گئی۔ دوجا آہندا بلو ای آ، کون آ، کی آ ایہہ، لوکاں دیاں تیویاں لیاؤندا چک چک کے۔ ہن بلی ایہنوں کی کرن لگی آ؟ ہیں؟ ست جنم پاپ نہیں لیندا بلی دا تاں جان دے۔ تے اوہنے جا کے منجے کولے جدوں چھڈیا تے چڑھ کے ہولی کتے نے تے پوچھ اینی دتی نک چ۔ اچھا جی۔ جدوں نک چ پوچھ دتی، اوہدا آ شو جدوں چھک آؤنی سی، ہاں۔ مندری ہو جا ڈگی۔ اچھا۔ تے بلی نے پڑک دینی چک لئی۔ اچھا۔ چک کے بلی نے چوہے توں کی لینا سی؟ چوہا آپ بھج گیا تے بلی لے کے نکل آئی۔ لمپکار جگا، پہرےدار نوں واجاں ماریاں، بھالے ایتھے آوے نا کتوں۔
ٹھیک اے۔
فیر سالا ڈر گیا۔ آہندا مندری لے گئے، ہن چھڈنا مینوں وی نہیں ہے۔ چل فیر بھائی اوہ رانی کولے آ گیا۔ اچھا۔ رانی کولے آ گئی تے کتا بلی اکٹھے ہو گئے رانی کولے۔ رانی نے فیر اوہنے دھو سمار کے مندری نوں، پوچا لا کے فیر اوتھے کہیا بئی ایہہ باکس ناگر کے مندری اگے سی راجے باکس نال، فیر راجے کولے، فیر ایہہ راجے کولے آ گئی، ہن آ میرے کولے۔ بئی میرا منجا تے جا کے نا، سچ منجا تاں مگروں لیندے آ۔ بئی اوہ مندری لے کے جدوں ترے نا کتا تے بلی، راجے کول نوں آ گئے، اوہ پنڈت کول نوں۔ اچھا۔ تے اوہ ترے آؤندے آ وچ دی، اوہنوں کہندے وی اسیں اوتھے جا کے تیرا منجا منگاواں گے تے اسیں جاندے آں مندری لے کے، مندری اسیں لے آئے۔ ہاں۔ اوہنوں دسیا ای رانی نوں۔ تاں رانی نوں حوصلہ ہو گیا۔ اوہ تری آؤندے آ تے بلی کولے مندری۔ تے کتا آہندا وی مینوں پھڑا مندری۔ بلی آہندی میں تاں نہیں دیندی۔ اچھا۔ کتے نے کہیا وی ایہدی چڑھت ہو جو، ہیں؟ وی ایہنے جا کے دتی تے راجا کہو بلی لیائی آ۔ اوہ آہندا مینوں پھڑا دے۔ اوہ آہندی میں نہیں پھڑاؤنی۔
ٹھیک اے۔
میں لے کے آئی آں۔ تے اوہنے کتے نے لک پھڑ لیا بلی دا۔ اچھا۔ پھڑاؤنی آ کہ نہیں پھڑاؤندی؟ اوہ آہندی ای کہیا، اوہ دی منہ چوں نکلی مندری سمندر چ ڈگ پئی۔ اچھا۔ اوہ سمندر چ ڈگ پئی تے آ گئے تے اوہ پیا بے ہوش آیا، بھکھا تہایا۔ کتا آ کے کہندا، آہندا جی لیاندی، مندری لیاندی۔ اوہ اٹھ کے بہہ گیا، لیائی؟ وی ہاں لیائی۔ بلی آہندی نہیں جی، ایہنے میرا لک پھڑ لیا تاں سمندر چ ڈگ پئی۔ اچھا۔ جو کیا گیڑا کھا کے منجے تے فیر چڑھ گیا۔
ਤੇ ਬਿੱਲੀ ਕਹਿੰਦੀ, ਇਉਂ ਕਰ ਬਈ ਆਪਾਂ ਭੁੱਖੇ ਤੇ ਹੁਣ ਕੁੰਡੀ ਸਿੱਟ, ਕੋਈ ਪਹਿਲਾਂ ਮੱਛੀ ਕੱਢ। ਮੱਛੀ ਕੱਢ ਕੇ ਖਾਈਏ, ਖਾ ਕੇ ਫੇਰ ਕੋਈ ਦੇਖਾਂਗੇ।
ਠੀਕ ਐ।
ਉਹਨਾਂ ਨੇ ਭਾਈ ਕੁੰਡੀ ਸਿੱਟੀ, ਜਦੋਂ ਕੁੰਡੀ ਸਿੱਟ ਕੇ ਤੇ ਮੱਛੀ ਕੱਢ ਲਈ। ਮੱਛੀ ਕੱਢ ਕੇ ਤੇ ਜਦੋਂ ਮੱਛੀ ਨੂੰ ਖਾਣ ਲੱਗੇ, ਉਹ ਮੁੰਦਰੀ ਮੱਛੀ ਚੋਂ ਨਿਕਲ ਆਈ। ਕੁਦਰਤ ਦੇਖ। ਹਾਂ। ਜਦੋਂ ਮੱਛੀ ਚੋਂ ਨਿਕਲ ਆਈ ਤੇ ਭੱਜ ਕੇ ਜਾ ਕੇ ਉਹਨੂੰ ਦੱਸਤਾ।
ਠੀਕ ਐ।
ਬਈ ਮੱਛੀ ਤਾਂ ਨਿਕਲ ਆਈ, ਮੁੰਦਰੀ ਨਿਕਲ ਆਈ। ਉਹ ਉੱਠ ਖੜ੍ਹਿਆ, ਉੱਠ ਕੇ ਤੇ ਧੋਸ ਮਾਰ ਕੇ ਉਹਨੇ ਮੱਥਾ ਟੇਕਿਆ। ਟੇਕ ਕੇ ਸਾਰਾ ਕੁਝ ਕਹਿ ਕੇ ਉਹ ਪਹਿਲਾਂ ਰਾਣੀ ਦਾ ਮੰਜਾ ਮੰਗਾਇਆ ਆਪਦੀ ਦਾ, ਮੁੜ ਕੇ ਫਿਰ ਰਾਜੇ ਦਾ ਮੰਜਾ ਮੰਗਾਇਆ। ਮੰਗਾ ਕੇ ਫਿਰ ਕਚਹਿਰੀ 'ਚ ਲਿਜਾ ਕੇ ਫਿਰ ਨਿੱਕਾ ਨਿੱਕਾ ਕਰਕੇ ਮਾਰਿਆ ਰਾਜਾ। ਅੱਛਾ। ਮਾਰ ਕੇ ਫੇਰ ਸਾਰਾ ਚੇਤੇ ਆ ਗਏ। ਆਂਹਦਾ, ਓਏ ਰੱਬਾ, ਇੰਨਾ ਧਨ ਮਿਲ ਗਿਆ ਨਾ, ਸਭ ਕੁਝ ਮਿਲ ਗਿਆ, ਤੈਂ ਤਾਂ ਸਾਲਿਆ ਜਵਾਕਾਂ ਦਾ ਪਤਾ ਲਿਆ ਈ ਨਾ। ਹੈਂ, ਫੇਰ ਉਹੀ ਗਰੀਬੀ ਆ ਗਈ ਮੁੜ ਕੇ, ਤੇ ਹੁਣ ਤੇਰੇ ਕੋਲ ਰਾਜ ਤਾਂ ਨਹੀਂ, ਹੁਣ ਤਾਂ ਜਵਾਕਾਂ ਦਾ ਪਤਾ ਲੱਗੇ। ਉਹਨੂੰ ਕਹਿੰਦਾ ਰਾਜੇ ਉਹਨਾਂ ਦੇ ਸਹੁਰੇ ਨੂੰ ਵੀ ਮੈਂ ਹੁਣ ਜਾਣਾ।
ਠੀਕ ਐ।
ਹੈਂ, ਪਿੱਛਾਂ ਵਿਆਹਿਆ ਵਰਿਆ, ਮੇਰੇ ਜਵਾਕ ਆ। ਉਹ ਆਂਹਦਾ, ਕੋਈ ਨਹੀਂ, ਜਾ ਭਾਈ। ਉਹਨੇ ਫੌਜ ਦੇ ਤੀ, ਸਾਰਾ ਰਾਸ਼ਨ ਪੂਰਾ ਫੁੱਲ ਦੇ ਤਾ।
ਠੀਕ ਐ।
ਜਦੋਂ ਫੇਰ ਆਇਆ, ਆ ਕੇ ਕਹਿੰਦਾ ਵੀ ਹੁਣ ਸਾਲਾ ਜਵਾਕ ਤਾਂ ਲੋਕਾਂ ਦੇ ਪੱਠੇ ਪਾਉਂਦੇ ਫਿਰਦੇ ਹੋਣਗੇ, ਪਾਟੇ ਵੇ ਲੀੜੇ ਹੋਣਗੇ, ਨਹੀਂ, ਇਹ ਕੰਮ ਨਹੀਂ ਬਣਨਾ। ਇੱਥੇ ਫੌਜ ਨੂੰ ਕਹਿੰਦਾ, ਹੁਣ ਰਾਜਾ ਸੀ, ਫੌਜ ਨੂੰ ਕਹਿੰਦਾ ਵੀ ਇੱਥੇ ਤੰਬੂ ਲਾ ਲਓ, ਹੱਦ ਤੇ ਤੰਬੂ ਲਵਾ ਦੇ। ਸਾਰੀ ਫੌਜ ਉੱਥੇ ਪਵਾ ਤੀ। ਫੇਰ ਆਪ ਆਇਆ। ਹੁਣ ਘਰੇ ਆਇਆ, ਪੰਡਤਣੀ ਤੇ ਤਾਂ ਵਿਚਾਰੀ ਲੀੜੇ ਪਾਟੇ ਵੇ ਲੋਕਾਂ ਦਾ ਕੰਮ ਕਰੇ, ਜਵਾਕ ਖੁਰਲੀਆਂ 'ਚ ਹੱਥ ਈ ਮਾਰੀ ਜਾਣ। ਜਾ ਗਿਆ ਘਰੇ, ਰਾਤੇ ਰਾਤ ਮਹਿਲ ਪਵਾਏ ਆਪਦੇ ਘਰੇ। ਅੱਛਾ। ਮਹਿਲ ਪਵਾ ਕੇ ਪੂਰਾ ਐਨ ਬਣਾ ਕੇ ਕੰਮ, ਤੇ ਜਿਹੜੀ ਉਹ ਘਰਾਂ ਵਾਲੀ ਸੀ ਨਾ, ਉਹਨੂੰ ਫਿਰ ਪਟਰਾਣੀ ਬਣਾ ਕੇ ਬਹਾਤਾ ਮਹਿਲਾਂ ਦੇ ਵਿੱਚ। ਜਵਾਕਾਂ ਨੂੰ ਬਣਾ ਰਾਜਿਆਂ ਦੇ ਬੱਚੇ ਹੋਏ। ਫੇਰ ਆ ਕੇ ਆਪਦੀ ਸਾਰੀ ਫੌਜ ਨੂੰ ਲੱਗਿਆ ਬਾਜੇ ਬੂਜੇ ਦੇ ਰੰਗ ਢੰਗ ਹੁੰਦਾ।